ਆਸਾ। ਬੋਲੈ ਸੇਖ ਫਰੀਦ ਪਿਆਰੇ ਅਲਹ ਲਗੇ। ਇਹੋ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਆਜ ਮਿਲਾਵਾ ਸੇਖ ਫਰੀਦ ਟਾਕਿਮ ਕੂੰਜੜੀਆ ਮਨਹੁ ਮਚਿੰਦੜੀਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 488। ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਫਰੀਦ ਜੀਓ ਕਾ ਦੂਸਰਾ ਬਚਨ। ਇਸ ਦੇ ਨਾਲ ਹੀ ਆਸਾ ਰਾਗ ਸੰਪੂਰਨ ਹੋਵੇਗਾ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਬੋਲੈ ਸੇਖ ਫਰੀਦ ਪਿਆਰੇ ਅਲਹ ਲਗੇ। ਇਹੋ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਬੋਲੈ ਸੇਖ ਫਰੀਦ ਪਿਆਰੇ ਅਲਹ ਲਗੇ। ਅਰਥਾਤ ਕਿ ਸ਼ੇਖ ਫਰੀਦ ਜੀ ਬੋਲਣਾ ਕਰਦੇ ਨੇ, ਕਹਿਣਾ ਕਰਦੇ ਹਨ ਕਿ ਹੇ ਪਿਆਰੇ, ਤੂੰ ਉਸ ਅੱਲਾ ਦੀ ਬੰਦਗੀ ਵਾਲੇ ਪਾਸੇ ਲੱਗਣਾ ਕਰ। ਕਿਉਂਕਿ ਮਹਾਰਾਜ ਕਹਿੰਦੇ, ਇਹੋ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਇਹੋ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ, ਅਰਥਾਤ ਕਿ ਤੇਰਾ ਇਹ ਸਰੀਰ ਇੱਕ ਦਿਨ ਖਾਕ ਅਰਥਾਤ ਮਿੱਟੀ ਹੋ ਜਾਵੇਗਾ। ਕਿੱਥੇ? ਨਿਮਾਣੀ ਗੋਰ ਘਰੇ, ਅਰਥਾਤ ਕਿ ਨਿਮਾਣੀ ਜਿਹੀ, ਵਿਚਾਰੀ ਜਿਹੀ, ਨੀਵੀਂ ਜਿਹੀ ਕਬਰ ਦੇ ਘਰ ਦੇ ਵਿੱਚ ਮਹਾਰਾਜ ਕਹਿੰਦੇ ਤੇਰੇ ਸਰੀਰ ਨੇ ਮਿੱਟੀ ਹੋ ਜਾਣਾ ਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਆਜ ਮਿਲਾਵਾ ਸੇਖ ਫਰੀਦ ਟਾਕਿਮ ਕੂੰਜੜੀਆ ਮਨਹੁ ਮਚਿੰਦੜੀਆ। ਰਹਾਉ। ਆਜ ਮਿਲਾਵਾ ਸੇਖ ਫਰੀਦ ਟਾਕਿਮ ਕੂੰਜੜੀਆ। ਆਜ ਮਿਲਾਵਾ ਅਰਥਾਤ ਕਿ ਸ਼ੇਖ ਫਰੀਦ ਜੀ ਕਹਿਣਾ ਕਰਦੇ ਹਨ ਕਿ ਅੱਜ ਮੇਰਾ ਸ਼ੇਖ ਫਰੀਦ ਦਾ ਅੱਲਾ ਜੀ ਦੇ ਨਾਲ ਮਿਲਾਪ ਹੋਇਆ ਭਾਈ। ਕਿਵੇਂ ਹੋਇਆ? ਕਹਿੰਦੇ, ਟਾਕਿਮ ਕੂੰਜੜੀਆ, ਅਰਥਾਤ ਕਿ ਇੰਦਰੀਆਂ ਰੂਪ ਕੂੰਜਾਂ ਨੂੰ ਰੋਕ ਕੇ, ਕਾਬੂ ਦੇ ਵਿੱਚ ਕਰਕੇ, ਨਿਯੰਤਰਣ ਦੇ ਵਿੱਚ ਕਰਕੇ। ਕਿਹੜੀਆਂ ਇੰਦਰੀਆਂ ਰੂਪ ਕੂੰਜਾਂ ਨੂੰ? ਕਹਿੰਦਾ, ਮਨਹੁ ਮਚਿੰਦੜੀਆ, ਅਰਥਾਤ ਕਿ ਜਿਹੜੀਆਂ ਮੇਰੇ ਮਨ ਨੂੰ ਮਚਲਾ ਦਿੰਦੀਆਂ ਸਨ, ਜਿਹੜੀਆਂ ਮੇਰੇ ਮਨ ਨੂੰ ਭੂਏ ਚੜ੍ਹਾ ਦਿੰਦੀਆਂ ਸਨ, ਉਹਨਾਂ ਇੰਦਰੀਆਂ ਰੂਪ ਕੂੰਜਾਂ ਨੂੰ ਕਾਬੂ ਕਰਕੇ ਮੇਰਾ ਸ਼ੇਖ ਫਰੀਦ ਦਾ ਅੱਜ ਅੱਲਾ ਦੇ ਨਾਲ ਮਿਲਾਪ ਹੋਇਆ ਭਾਈ। ਸੋ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਜੇ ਜਾਣਾ ਮਰ ਜਾਈਐ, ਘੁੰਮ ਨਾ ਆਈਐ।
ਝੂਠੀ ਦੁਨੀਆ ਲਗ ਨ ਆਪ ਵੰਝਾਈਐ। ਜੇ ਜਾਣਾ ਮਰ ਜਾਈਐ ਘੁੰਮ ਨ ਆਈਐ। ਜੇ ਜਾਣਾ ਮਰ ਜਾਈਐ, ਅਰਥਾਤ ਕਿ ਜੇਕਰ ਮੈਂ ਇਸ ਗੱਲ ਨੂੰ, ਇਸ ਅਸਲੀਅਤ ਨੂੰ ਜਾਣਦਾ ਹੋਵਾਂ ਕਿ ਇੱਕ ਦਿਨ ਅਸੀਂ ਅਵੱਸ਼ ਹੀ ਮਰ ਜਾਣਾ ਹੈ। ਔਰ ਮਹਾਰਾਜ ਕਹਿੰਦੇ ਘੁੰਮ ਨ ਆਈਐ, ਅਰਥਾਤ ਕਿ ਪਰਤ ਕੇ ਫੇਰ ਦੁਬਾਰਾ ਇਸ ਸੰਸਾਰ ਦੇ ਵਿੱਚ ਪਿਛਲੀਆਂ ਯਾਦਾਂ ਦੇ ਸਹਿਤ ਵਾਪਸ ਵੀ ਨਹੀਂ ਆਉਣਾ। ਤਾਂ ਮਹਾਰਾਜ ਕਹਿੰਦੇ ਝੂਠੀ ਦੁਨੀਆ ਲਗ ਨ ਆਪ ਵੰਝਾਈਐ, ਅਰਥਾਤ ਕਿ ਫਿਰ ਅਸੀਂ ਇਸ ਝੂਠੀ ਦੁਨੀਆ ਵਾਲੇ ਪਾਸੇ ਲੱਗ ਕੇ ਕਦੇ ਵੀ ਆਪਣੇ ਆਪ ਨੂੰ ਖੁਆਰ ਨਾ ਕਰਨਾ ਕਰੀਏ। ਸੋ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਅਰਥਾਤ ਕਿ ਧਰਮ ਦੇ ਅਸਲ ਸਰੂਪ ਕੇਵਲ ਤੇ ਕੇਵਲ ਸੱਚ ਨੂੰ ਹੀ ਬੋਲਣਾ ਕਰੀਏ, ਪਾਤਸ਼ਾਹ ਕਹਿੰਦੇ, ਅਤੇ ਕਦਾਚਿਤ ਵੀ ਮਹਾਰਾਜ ਕਹਿੰਦੇ ਝੂਠ ਨਾ ਬੋਲੀਏ। ਕਹਿੰਦੇ ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ, ਅਰਥਾਤ ਕਿ ਗੁਰੂ ਮਹਾਰਾਜ ਆਪਣੇ ਸਿੱਖਾਂ ਨੂੰ ਜਿਹੜਾ ਵੀ ਰਸਤਾ ਦੱਸਣ, ਮੁਰੀਦਾਂ ਦਾ ਫਰਜ਼ ਹੈ ਕਿ ਉਹ ਕੇਵਲ ਤੇ ਕੇਵਲ ਉਸੇ ਰਸਤੇ ਦੇ ਉੱਪਰ ਹੀ ਚੱਲਣਾ ਕਰਨ। ਜੋ ਗੁਰ ਦੱਸੈ ਵਾਟ, ਗੁਰੂ ਮਹਾਰਾਜ ਜਿਹੜਾ ਵੀ ਰਸਤਾ ਦੱਸਣ ਨਾ, ਜੀਵਨ ਦੀ ਜਾਚ ਦੱਸਣ, ਮੁਰੀਦਾ ਜੋਲੀਐ, ਮੁਰੀਦਾਂ ਦਾ ਫਰਜ਼ ਹੈ, ਚੇਲਿਆਂ ਦਾ ਫਰਜ਼ ਹੈ, ਸਿੱਖਾਂ, ਸੇਵਕਾਂ, ਅਨੁਯਾਈਆਂ ਦਾ ਫਰਜ਼ ਹੈ ਕਿ ਉਸੇ ਰਸਤੇ ਤੇ ਤੁਰਨ। ਭਾਵ ਕਿ ਪੈਰੋਕਾਰਾਂ ਨੂੰ ਕੇਵਲ ਤੇ ਕੇਵਲ ਆਪਣੇ ਗੁਰੂ ਮਹਾਰਾਜ ਜੀਆਂ ਦੇ ਦੱਸੇ ਹੋਏ ਸੱਚ ਰੂਪੀ ਰਸਤੇ ਦੇ ਉੱਪਰ ਹੀ ਚੱਲਣਾ ਚਾਹੀਏ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਛੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ, ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਛੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ, ਅਰਥਾਤ ਕਿ ਛੈਲ ਛਬੀਲੇ ਗੱਭਰੂਆਂ ਅਥਵਾ ਗਿਆਨਵਾਨ ਪੁਰਸ਼ਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘਦੇ ਵੇਖ ਕੇ ਗੋਰੀ ਅਰਥਾਤ ਨਵੀਨਤਮ ਜਗਿਆਸੂ ਦੇ ਮਨ ਦੇ ਵਿੱਚ ਵੀ ਧੀਰਜ ਆਈ ਹੈ ਭਾਈ। ਭਾਵ ਕਿ ਉਹਨਾਂ ਵੱਲ ਵੇਖ ਕੇ ਉਸਨੇ ਵੀ ਭਵ ਸਾਗਰ ਤੋਂ ਪਾਰ ਹੋਣ ਦਾ ਉੱਦਮ ਉਪਰਾਲਾ ਕੀਤਾ ਹੈ। ਕਿਉਂਕਿ ਮਹਾਰਾਜ ਕਹਿੰਦੇ ਕੰਚਨ ਵੰਨੇ ਪਾਸੇ ਕਲਵਤ ਚੀਰਿਆ, ਅਰਥਾਤ ਕਿ ਉਸ ਅੱਲਾ ਦੀ ਇਬਾਦਤ ਤੋਂ ਬਿਨਾਂ ਛੈਲ ਛਬੀਲੇ ਗੱਭਰੂਆਂ ਦੇ ਸੋਨੇ ਵਰਗੇ ਮੋਢਿਆਂ ਨੂੰ, ਪਾਸਿਆਂ ਨੂੰ ਵੀ ਉਸ ਅੱਲਾ ਦੀ ਦਰਗਾਹ ਦੇ ਵਿੱਚ ਭਾਈ ਆਰੇ ਦੇ ਨਾਲ ਚੀਰਿਆ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਸੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਸੇਖ ਹਯਾਤੀ ਜਗ ਨ ਕੋਈ ਥਿਰ ਰਹਿਆ। ਅਰਥਾਤ ਕਿ ਸ਼ੇਖ ਫਰੀਦ ਜੀ ਕਹਿਣਾ ਕਰਦੇ ਹਨ ਕਿ ਇਸ ਜਗਤ ਦੇ ਵਿੱਚ ਕੋਈ ਵੀ ਜੀਵ ਸਦੀਵ ਜੀਵਨ ਵਾਲਾ ਹੋ ਕੇ ਸਦਾ ਦੇ ਲਈ ਥਿਰ ਨਹੀਂ ਰਹਿੰਦਾ ਭਾਈ। ਸਗੋਂ ਮਹਾਰਾਜ ਕਹਿੰਦੇ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਅਰਥਾਤ ਕਿ ਜਿਹੜੇ ਆਸਣ ਦੇ ਉੱਪਰ ਅੱਜ ਅਸੀਂ ਬੈਠੇ ਹੋਏ ਹਾਂ, ਇਸ ਆਸਣ ਦੇ ਉੱਪਰ ਸਾਡੇ ਤੋਂ ਪਹਿਲਾਂ ਵੀ ਕਿੰਨੇ ਲੋਕ ਬੈਠ ਕੇ ਤੁਰਦੇ ਬਣੇ। ਕਹਿਣ ਤੋਂ ਭਾਵ ਹੈ ਕਿ ਤਬਦੀਲੀ ਕੁਦਰਤ ਦਾ ਨਿਯਮ ਹੈ ਭਾਈ। ਕਿਵੇਂ? ਮਹਾਰਾਜ ਛੇਵੇਂ ਪਦੇ 'ਚ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਕੱਤਿਕ ਕੂੰਜਾਂ ਚੇਤ ਡਉ ਸਾਵਨ ਬਿਜੁਲੀਆਂ, ਸੀਆਲੇ ਸੋਹੰਦੀਆਂ ਪਿਰ ਗਲ ਬਾਹੜੀਆਂ। ਕੱਤਿਕ ਕੂੰਜਾਂ ਅਰਥਾਤ ਕਿ ਜਿਵੇਂ ਕੱਤਕ ਦੇ ਮਹੀਨੇ ਸਾਈਬੇਰੀਆ ਵੱਲੋਂ ਹਰ ਸਾਲ ਕੂੰਜਾਂ ਭਾਰਤ ਦੇ ਵੱਲ ਅਵੱਸ਼ ਹੀ ਆਉਂਦੀਆਂ ਹਨ। ਅਤੇ ਮਹਾਰਾਜ ਕਹਿੰਦੇ ਚੇਤ ਡਉ, ਅਰਥਾਤ ਕਿ ਜਿਵੇਂ ਚੇਤ ਦੇ ਮਹੀਨੇ ਪਤਝੜ ਤੋਂ ਉਪਰੰਤ ਜੰਗਲਾਂ ਦੇ ਵਿੱਚ ਅੱਗ ਲੱਗਿਆ ਹੀ ਕਰਦੀ ਸੀ। ਅਤੇ ਮਹਾਰਾਜ ਕਹਿੰਦੇ ਸਾਵਨ ਬਿਜਲੀਆਂ, ਅਰਥਾਤ ਕਿ ਜਿਵੇਂ ਸਾਉਣ ਦੇ ਮਹੀਨੇ ਹਰ ਸਾਲ ਬਿਜਲੀਆਂ ਅਵੱਸ਼ ਲਿਸ਼ਕਦੀਆਂ ਹੀ ਰਹਿੰਦੀਆਂ ਨੇ। ਅਤੇ ਮਹਾਰਾਜ ਕਹਿੰਦੇ ਸੀਆਲੇ ਸੋਹੰਦੀਆਂ ਪਿਰ ਗਲ ਬਾਹੜੀਆਂ। ਸੀਆਲੇ ਸੋਹੰਦੀਆਂ ਪਿਰ ਗਲ ਬਾਹੜੀਆਂ, ਅਰਥਾਤ ਕਿ ਜਿਵੇਂ ਸਰਦ ਰੁੱਤੇ, ਸਿਆਲ ਰੁੱਤੇ ਸਾਰੀਆਂ ਸੁਹਾਗਣਾਂ ਦੀਆਂ ਬਾਹਾਂ ਆਪਣੇ ਪਤੀਆਂ ਦੇ ਗਲਾਂ ਦੇ ਵਿੱਚ ਹੀ ਸੋਭਦੀਆਂ ਨੇ, ਫੱਬਦੀਆਂ ਨੇ। ਠੀਕ ਇਵੇਂ ਹੀ ਭਾਈ ਕੁਦਰਤ ਦੇ ਨੇਮ ਅਨੁਸਾਰ ਇੱਕ ਦਿਨ ਚੱਲਣ ਵਾਲਾ ਦਿਨ ਵੀ ਪਾਤਸ਼ਾਹ ਕਹਿੰਦੇ ਅਵੱਸ਼ ਆ ਜਾਣਾ। ਅੱਗੋਂ ਸੱਤਵੇਂ ਪਦੇ 'ਚ ਪਾਤਸ਼ਾਹ ਕਿਰਪਾ ਕਰਨ ਲੱਗੇ ਨੇ। ਕਹਿੰਦੇ ਚੱਲੇ ਚੱਲਣਹਾਰ ਵਿਚਾਰਾ ਲੈ ਮਨੋ, ਗੰਢੇਂਦਿਆਂ ਛੇ ਮਾਹ ਤੁੜੰਦਿਆਂ ਹਿੱਕ ਖਿਨੋ। ਚੱਲੇ ਚੱਲਣਹਾਰ ਵਿਚਾਰਾ ਲੈ ਮਨੋ, ਅਰਥਾਤ ਕਿ ਐ ਜੀਵ, ਤੂੰ ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਵਿਚਾਰ ਲੈ ਕਿ ਇਹ ਚੱਲਣਹਾਰ ਜੀਵ, ਇਹ ਬਿਨਸਣਹਾਰ ਜੀਵ ਵੀ ਇੱਕ ਦਿਨ ਅਵੱਸ਼ ਹੀ ਚਲੇ ਜਾਣਗੇ। ਕਿਹੜੇ ਜੀਵ? ਜਿਨ੍ਹਾਂ ਦੇ ਮਹਾਰਾਜ ਕਹਿੰਦੇ ਗੰਢੇਂਦਿਆਂ ਛੇ ਮਾਹ ਤੁੜੰਦਿਆਂ ਹਿੱਕ ਖਿਨੋ। ਅਰਥਾਤ ਕਿ ਜਿਨ੍ਹਾਂ ਦੇ ਸਰੀਰਾਂ ਅਥਵਾ ਇੰਦਰੀਆਂ ਤੇ ਮਨ ਬੁੱਧ ਆਤਮਾਵਾਂ ਆਦਿ ਨੂੰ ਮਾਂ ਦੇ ਗਰਭ ਦੇ ਵਿੱਚ ਗੰਢਣ ਲੱਗਿਆਂ ਤਾਂ 6 ਮਹੀਨੇ ਲੱਗ ਗਏ, ਪਰੰਤੂ ਮਹਾਰਾਜ ਕਹਿੰਦੇ ਤੁੜੰਦਿਆਂ ਹਿੱਕ ਖਿਨੋ, ਅਰਥਾਤ ਕਿ ਉਹਨਾਂ ਦੇ ਟੁੱਟਣ ਲੱਗਿਆਂ ਕੇਵਲ ਇੱਕ ਕਸ਼ਣ ਹੀ ਲੱਗਾ, ਐਵੇਂ ਅੱਖ ਪਲਕਾਰੇ ਜਿੰਨਾ ਸਮਾਂ ਹੀ ਲੱਗਾ ਉਹਨਾਂ ਦੇ ਬਿਨਸਣ ਲੱਗਿਆਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਅੱਠਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ।
ਜਾਲਣ ਗੋਰਾਂ ਨਾਲਿ ਉਲਾਮੇ ਜੀਅ ਸਹੇ। ਜਿਮੀ ਪੁਛੈ ਅਸਮਾਨ ਫਰੀਦਾ ਖੇਵਟ ਕਿਨ ਗਏ। ਅਰਥਾਤ ਕਿ ਆਪਣੇ ਬਚਨ ਦੇ ਅਖੀਰ 'ਚ ਫਰੀਦ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਜ਼ਿਮੀ ਅਰਥਾਤ ਧਰਤੀ ਅਸਮਾਨ ਨੂੰ ਪੁੱਛਣਾ ਕਰਦੀ ਹੈ ਕਿ ਲੋਕਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲਾਉਣ ਦਾ ਦਾਅਵਾ ਕਰਨੇ ਵਾਲੇ ਮਲਾਹ ਭਾਵ ਖੇਵਟ ਭਲਾ ਕਿੱਧਰ ਨੂੰ ਚਲੇ ਗਏ। ਜੜ ਮਾਇਆ ਚੇਤਨ ਬ੍ਰਹਮ ਨੂੰ ਪੁੱਛਣਾ ਕਰਦੀ ਜਾਂ ਜਗਿਆਸੂ ਜਨ ਗੁਰੂ ਪਾਤਸ਼ਾਹ ਨੂੰ ਪੁੱਛਣਾ ਕਰਦਾ ਹੈ, ਮਨ ਸਾਡਾ ਆਤਮਾ ਨੂੰ ਪੁੱਛਣਾ ਕਰਦਾ ਹੈ ਕਿ ਜਿਹੜੇ ਵੱਡੇ ਵੱਡੇ ਮਲਾਹ ਸੀ ਉਹ ਕਿੱਧਰ ਚਲੇ ਗਏ, ਧਰਮਾਂ ਦੇ ਅਖੌਤੀ ਲੰਬਰਦਾਰ ਭਲਾ ਕਿੱਧਰ ਚਲੇ ਗਏ। ਔਰ ਅਸਮਾਨ ਜਿਹੜਾ ਜ਼ਮੀਨ ਨੂੰ ਕੀ ਜਵਾਬ ਦਿੰਦਾ ਹੈ, ਗੁਰੂ ਮਹਾਰਾਜ ਸ਼ਿਸ਼ ਨੂੰ ਕੀ ਸਿੱਖਿਆ ਦਿੰਦੇ ਨੇ? ਕਹਿੰਦੇ, ਜਾਲਣ ਗੋਰਾਂ ਨਾਲਿ ਉਲਾਮੇ ਜੀਅ ਸਹੇ। ਅਰਥਾਤ ਜਾਲਣ ਗੋਰਾਂ ਨਾਲ ਭਾਵ ਕਿ ਉਹਨਾਂ ਧਰਮਾਂ ਦੇ ਅਖੌਤੀ ਲੰਬਰਦਾਰਾਂ ਦੀਆਂ ਜਿਹੜੀਆਂ ਦੇਹਾਂ ਸਨ, ਉਹ ਤਾਂ ਪਾਤਸ਼ਾਹ ਕਹਿੰਦੇ ਕਬਰਾਂ ਦੇ ਵਿੱਚ ਜਾਲਣ ਅਰਥਾਤ ਸੜ ਰਹੀਆਂ ਨੇ, ਜਲ ਰਹੀਆਂ ਨੇ। ਜਦ ਕਿ ਉਲਾਮੇ ਜੀਅ ਸਹੇ, ਅਰਥਾਤ ਕਿ ਉਹਨਾਂ ਦੇ ਜੀਅ ਅਥਵਾ ਰੂਹਾਂ ਉਸ ਅੱਲਾ ਦੇ ਦਰਬਾਰ ਦੇ ਵਿੱਚ ਭਾਈ ਉਲਾਮੇ ਸਹਾਰ ਰਹੇ ਨੇ, ਝਿੜਕਾਂ ਸਹਾਰ ਰਹੇ ਹਨ। ਮਹਾਰਾਜ ਕਹਿੰਦੇ, ਜਿਮੀ ਪੁਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲਿ ਉਲਾਮੇ ਜੀਅ ਸਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।